ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਡੇਂਗੂ ਦੇ ਲਾਗ ਨੇ ਗੰਭੀਰ ਪ੍ਰਭਾਵ ਦਿਖਾਉਣੇ ਸ਼ੁਰੂ ਕਰ ਦਿੱਤੇ ਆ। ਆਮ ਤੌਰ ਤੇ ਸਤੰਬਰ ਅਤੇ ਅਕਤੂਬਰ ਦੇ ਵਿੱਚ ਸਭ ਤੋਂ ਵੱਧ ਮਾਮਲੇ ਸਾਹਮਣੇ ਆਉਂਦੇ ਆ, ਪਰ ਇਸ ਵਾਰ ਡੇਂਗੂ ਦਾ ਪ੍ਰਕੋਪ ਕਈ ਗੁਣਾ ਵੱਧ ਗਿਆ ਹੈ ਤੇ ਪਿਛਲੇ ਸਾਲ ਦੇ ਮੁਕਾਬਲੇ 75% ਜ਼ਿਆਦਾ ਲੋਕ ਇਸ ਤੋਂ ਪ੍ਰਭਾਵਿਤ ਹੋਏ ਆ। ਅਜਿਹੇ ਦੇ ਵਿੱਚ ਕੇਂਦਰ ਸਰਕਾਰ ਨੇ ਸਾਰੇ ਰਾਜਾਂ ਨੂੰ ਡੇਂਗੂ ਨੂੰ ਲੈ ਕੇ ਚੌਕਸ ਰਹਿਣ ਲਈ ਕਿਹਾ ਹੈ ਤੇ ਕੇਂਦਰ ਦੇ ਅਨੁਸਾਰ ਕੇਰਲ ਤੋਂ ਆਂਧਰਾ ਪ੍ਰਦੇਸ਼ ਅਤੇ ਮਹਾਰਾਸ਼ਟਰ ਦੇ ਵਿੱਚ ਡੇਂਗੂ ਦੇ ਸਭ ਤੋਂ ਵੱਧ ਮਾਮਲੇ ਸਾਹਮਣੇ ਆ ਰਹੇ ਆ। ਬਰਸਾਤਾਂ ਦੇ ਦੌਰਾਨ ਪਾਣੀ ਭਰਨ ਦੇ ਸੰਬੰਧੀ ਤੁਰੰਤ ਉਪਾਅ ਕੀਤੇ ਜਾਣ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਇਸ ਵਿੱਚ ਨਗਰ ਨਿਗਮਾਂ ਦੇ ਸਹਿਯੋਗ ਦਾ ਲੈਣਾ ਵੀ ਬਹੁਤ ਜ਼ਰੂਰੀ ਆ। ਕੇਂਦਰੀ ਸਿਹਤ ਡਾਕਟਰ ਅਪੂਰਵ ਚੰਦਰਾ ਨੇ ਕਿਹਾ ਕਿ ਇਸ ਸਾਲ ਜੂਨ ਤੱਕ ਦੇਸ਼ ਦੇ ਵਿੱਚ ਡੇਂਗੂ ਦੇ 32,091 ਮਾਮਲੇ ਦਰਜ ਕੀਤੇ ਆ, ਜੋ ਕਿ 2023 ਦੇ ਪਹਿਲੇ 6 ਮਹੀਨਿਆਂ ਦੇ ਵਿੱਚ ਦਰਜ ਕੀਤੇ ਗਏ ਆ। 18,391 ਮਾਮਲਿਆਂ ਦੇ ਨਾਲੋਂ 75% ਜਿਹੜੇ ਆ ਵੱਧ ਗਏ ਆ। ਇਸੇ ਤਰ੍ਹਾਂ ਜੁਲਾਈ ਦੇ ਵਿੱਚ ਪਿਛਲੇ ਸਾਲ ਇਸੇ ਮਿਆਦ ਦੇ ਮੁਕਾਬਲੇ 50% ਜ਼ਿਆਦਾ ਮਾਮਲੇ ਸਾਹਮਣੇ ਆਏ ਆ। ਇਸ ਸਾਲ ਡੇਂਗੂ ਦੇ ਫੈਲਣ ਦੀ ਗੰਭੀਰਤਾ ਨੂੰ ਦੇਖਦੇ ਹੋਏ ਕੇਂਦਰ ਸਰਕਾਰ ਨੇ ਹਸਪਤਾਲਾਂ ਦੇ ਵਿੱਚ ਸੂਬਾ ਪੱਧਰੀ ਤਿਆਰੀ ਕੀਤੀ ਆ ਤੇ ਸਮੀਖਿਆ ਕਰਨ ਦੇ ਲਈ ਹੁਣ ਤੱਕ 3 ਅੰਤਰ ਮੰਤਰਾਲਾ ਸਮੀਖਿਆ ਮੀਟਿੰਗ ਦੇ ਵਿੱਚ ਕੀਤੀਆਂ ਗਈਆਂ ਨੇ। ਇਸ ਸਾਲ ਜੂਨ ਤੱਕ ਦੇਸ਼ ਭਰ ਦੇ ਵਿੱਚ ਡੇਂਗੂ ਦੇ ਕਾਰਨ 32 ਲੋਕਾਂ ਦੀ ਮੌਤ ਹੋ ਚੁੱਕੀ ਆ। ਕੇਂਦਰ ਸਰਕਾਰ ਨੇ National Vector Borne Disease Control Programme ਦੀ ਰਿਪੋਰਟ ਦੱਸਦੀ ਹੈ ਕਿ 2020 ਦੇ ਵਿੱਚ ਦੇਸ਼ ਦੇ ਵਿੱਚ ਡੇਂਗੂ ਦੇ 44,585 ਮਾਮਲੇ ਸਾਹਮਣੇ ਆਏ ਆ, ਜੋ ਕਿ 2021 ਦੇ ਵਿੱਚ ਵੱਧ ਕੇ 1,93,245 ਹੋ ਗਏ ਸੀ। 2022 ਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਡੇਂਗੂ ਦੇ ਕੁੱਲ 2,33,251 ਮਾਮਲੇ ਦਰਜ ਕੀਤੇ ਗਏ ਸਨ ਤੇ ਅਗਲੇ ਸਾਲ 2023 ਦੇ ਵਿੱਚ ਇਹ ਵੱਧ ਕੇ 2,99,235 ਹੋ ਜਾਣਗੇ। ਇਸੇ ਤਰ੍ਹਾਂ 2020 ਦੇ ਵਿੱਚ ਡੇਂਗੂ ਦੇ ਕਾਰਨ 56 ਤੇ 2021 ਦੇ ਵਿੱਚ 346 ਤੇ 2022 ਦੇ ਵਿੱਚ 303 ਅਤੇ 2023 ਦੇ ਵਿੱਚ 385 ਮਰੀਜ਼ਾਂ ਦੀ ਮੌਤ ਹੋ ਗਈ ਆ। Indian Council of Medical Research ਦੇ ਸਾਬਕਾ ਵਿਗਿਆਨੀ ਡਾਕਟਰ ਅਸ਼ਵਿਨ ਕੁਮਾਰ ਦਾ ਕਹਿਣਾ ਹੈ ਕਿ ਹਰ ਸਾਲ ਡੇਂਗੂ ਦੇ ਮਾਮਲਿਆਂ ਦੇ ਵਿੱਚ ਇਸ ਚਿੰਤਾਜਨਕ ਮਾਮਲੇ ਦਾ ਮੁੱਖ ਕਾਰਨ ਏਡਜ਼ ਦੇ ਮੱਛਰ ਦਾ ਨਵੇਂ ਭੂਗੋਲਿਕ ਖੇਤਰਾਂ ਦੇ ਵਿੱਚ ਫੈਲਣਾ ਹੈ। ਜਲਵਾਯੂ ਪਰਿਵਰਤਨ ਤੋਂ ਪ੍ਰਭਾਵਿਤ ਖੇਤਰ ਅਤੇ ਨਿਸ਼ਾਨਾ ਨਿਰੀਖਣ ਦੀ ਕਮੀ ਵੀ ਕੁਝ ਅਜਿਹੇ ਹੀ ਕਾਰਨ ਹਨ ਜਿਨ੍ਹਾਂ ਦੇ ਕਾਰਨ ਇਹ ਲੋਕਾਂ ਨੂੰ ਤੇਜ਼ੀ ਨਾਲ ਪ੍ਰਭਾਵਿਤ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਡੇਂਗੂ ਦੀ ਲਾਗ ਦੇ ਖਤਰੇ ਤੋਂ ਬਚਾਇਆ ਜਾ ਸਕਦਾ ਹੈ।